ਸਤਿ SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਹੋਪਫੁਲੀ ਤੁਸੀਂ ਆਪਣੀ ਆਪਣੀ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਸਮਰ ਦੇ ਅਕੋਰਡਿੰਗ ਸਾਡੇ ਤੋਂ ਭੈਣਾਂ ਆਪਣੇ ਸੂਟ ਰੈਡੀ ਕਰਵਾ ਰਹੀਆਂ ਨੇ ਤੇ ਅਸੀਂ ਉਹਨਾਂ ਦੇ ਡਿਜ਼ਾਈਨ ਹੈ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ, ਤਾਂ ਕਿ ਤੁਸੀਂ ਵੀ ਉਸ ਤਰ੍ਹਾਂ ਦੇ ਸੂਟ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ, ਤੇ ਜਾਂ ਸਾਡੀਆਂ ਪ੍ਰੀਵੀਅਸ ਵੀਡੀਓ ਦੇਖ ਕੇ ਤੁਸੀਂ ਸਾਡੇ ਤੋਂ ਸੂਟ ਬਾਏ ਵੀ ਕਰ ਸਕਦੇ ਹੋਗੇ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਹੋਏਗਾ ਜੀ, ਤੇ ਉਹ ਸਕਰੀਨ ਦੇ ਉੱਤੇ ਤੁਸੀਂ ਨੰਬਰ ਦੇ ਉੱਤੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸਾਨੂੰ ਆਪਣੀ ਕੁਐਰੀ ਭੇਜਣੀ ਹੈਗੀ, ਤੇ ਅਸੀਂ ਤੁਹਾਨੂੰ ਰਿਪਲਾਈ ਕਰਾਂਗੇ ਦਸ ਤੋਂ ਛੇ ਵਜੇ ਦੇ ਵਿੱਚ ਵਿੱਚ ਡੇ ਟਾਈਮ ਦੇ ਵਿੱਚ। ਤੇ ਬਾਕੀ ਸਾਡੇ ਚੈਨਲ ਤੇ ਹਜੇ ਫਸਟ ਟਾਈਮ ਆਏ ਹੋ ਤਾਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਤੇ ਸ਼ੇਅਰ ਕਰਿਓ ਅਗਰ ਵੀਡੀਓ ਵਧੀਆ ਲੱਗੀ ਤਾਂ। ਬਾਕੀ ਸਾਡਾ ਸੇਮ ਹੀ ਨਾਮ ਦਾ ਪੇਜ Instagram ਤੇ ਹੈ, Kasidakari Designer Studio ਤੇ, ਤੁਸੀਂ ਉੱਥੇ ਵੀ ਸਰਚ ਕਰਕੇ ਜਾ ਸਕਦੇ ਹੋ ਤੇ ਸਾਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਉੱਥੇ ਤੁਹਾਨੂੰ ਸਾਡੇ ਸੂਟਾਂ ਦੇ ਸਾਰੇ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਮਿਲ ਜਾਣਗੇ। ਚਲੋ ਆਪਾਂ ਬਹੁਤੀ ਦੇਰ ਨਹੀਂ ਲਗਾਉਂਦੇ ਤੇ ਆਪਾਂ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਸ਼ੋਅ ਕਰਦੇ। ਬਹੁਤ ਸੋਹਣਾ ਤੇ ਪਿਆਰਾ ਕਲਰ ਜਿਵੇਂ ਤੁਸੀਂ ਦੇਖੋਗੇ, ਤੇ ਇਹ ਇਸ ਤਰ੍ਹਾਂ ਆਫ ਵਾਈਟ ਜਿਹੜੀ ਬਾਟਮ ਦੇ ਨਾਲ ਆਪਾਂ ਪਿੰਕ ਪ੍ਰੋਪਰ ਰਾਣੀ ਸ਼ੇਡ ਦੀ ਜਿਹੜੀ ਪਿੰਕ ਸ਼ਰਟ ਆ ਉਹ ਆਪਾਂ ਰੈਡੀ ਕੀਤੀ ਹੈਗੀ। ਤੇ ਸ਼ਰਟ ਤਾਂ ਤੁਸੀਂ ਦੇਖੋਗੇ, ਕਲੋਜ਼ ਲੈ ਕੇ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਪ੍ਰੋਪਰ ਇਸ ਤਰ੍ਹਾਂ ਨੈਕ ਡਿਜ਼ਾਈਨਿੰਗ ਬਣਾਈ ਹੋਈ ਹੈ ਅਸੀਂ ਲੇਸ ਦੇ ਨਾਲ। ਜਿਹੜਾ ਫੈਬਰਿਕ ਹੈਗਾ ਉਹ ਵੀ ਸੈਲਫ ਦੇ ਵਿੱਚ ਆ, ਲਾਈਨਿੰਗ ਵਾਲਾ ਫੈਬਰਿਕ ਆ ਜੀ, ਪਿਓਰ ਹੰਡਰਡ ਪਰਸੈਂਟ ਕਾਟਨ ਦਾ ਫੈਬਰਿਕ ਆ ਇਹ। ਮੀਨਸ ਇਹਦੇ ਵਿੱਚ ਫੈਬਰਿਕ ਦੇ ਵਿੱਚ ਬਿਲਕੁਲ ਮਿਲਾਵਟ ਨਹੀਂ ਹੈਗੀ ਤੇ ਹੰਡਰਡ ਪਰਸੈਂਟ ਕਾਟਨ ਦਾ ਫੈਬਰਿਕ ਹੈਗਾ, ਲਾਈਨਿੰਗ ਵਾਲਾ, ਸੈਲਫ ਵਾਲਾ ਗਾ। ਤੇ ਇਸ ਦੇ ਉੱਤੇ ਆਪਾਂ ਆਫ ਵਾਈਟ ਕਲਰ ਸਿਰਫ ਇੱਕੋ ਥ੍ਰੈਡ ਯੂਜ਼ ਕਰਕੇ ਆਪਾਂ ਮਸ਼ੀਨ ਵਰਕ ਕੀਤਾ ਹੋਇਆ ਜੀ, ਪ੍ਰੋਪਰ ਜ਼ੀਰੋ ਟਾਂਕੇ ਦਾ ਵਰਕ ਕੀਤਾ ਹੋਇਆ। ਕੋਈ ਵੀ ਤੁਹਾਨੂੰ ਕਿਤੇ ਵੀ ਇਸ ਤਰ੍ਹਾਂ ਦੀ ਫਿਨਿਸ਼ਿੰਗ ਵੱਲੋਂ ਕੋਈ ਕਮੀ ਨਹੀਂ ਆਏਗੀ। ਇਹਦੇ ਆਪਾਂ ਸਲਿਟਸ ਤੇ ਕੀਤਾ, ਯਾਨੀ ਚਾਕਾਂ ਦੇ ਲਿਜਾ ਕੇ ਕਾਰਨਰ ਬਣਾਏ ਹੋਏ ਆ ਜੀ, ਤੁਹਾਨੂੰ ਦਿਖ ਰਹੇ ਹੋਣਗੇ। ਇਸ ਤਰ੍ਹਾਂ ਆਪਾਂ ਕਾਰਨਰ ਬਣਾਏ ਹੋਏ ਹੈਗੇ ਦੋਨੋਂ ਸਾਈਡ, ਤੇ ਤੁਸੀਂ ਇਸ ਨੂੰ ਕੰਪਲੀਟ ਘੇਰਾ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਪਰਸਨਲ ਚੋਇਸ ਹੋਏਗੀ। ਠੀਕ ਹੈ ਜੀ, ਇਸ ਤਰ੍ਹਾਂ ਤੇ ਲੇਸ ਦੇ ਨਾਲ ਲਗਾ ਕੇ ਆਪਾਂ ਇਸ ਦੀ ਫਿਨਿਸ਼ਿੰਗ ਦਿੱਤੀ ਹੈ ਇਸ ਤਰ੍ਹਾਂ। ਤੇ ਇਸ ਤੋਂ ਬਿਨਾਂ ਤੁਹਾਨੂੰ ਨੈਕ ਡਿਜ਼ਾਈਨ ਦਿਖ ਹੀ ਗਿਆ ਹੋਵੇਗਾ ਜੀ, ਜਿਸ ਤਰ੍ਹਾਂ ਨੈਕ ਡਿਜ਼ਾਈਨ ਬਣਾਇਆ ਹੋਇਆ ਹੈਗਾ, ਤੇ ਸੇਮ ਹੀ ਆਪਣਾ ਜਿਹੜਾ ਵਰਕ ਹੈ ਐਮਬ੍ਰੋਇਡਰੀ ਉਹ ਆਪਣੀ ਬਾਜੂ ਦੇ ਉੱਪਰ ਵੀ ਆਏਗੀ। ਬਾਜੂ ਤੁਸੀਂ ਲੂਜ਼ ਰਖਵਾ ਸਕਦੇ ਹੋ, ਟਾਈਟ ਰਖਵਾ ਸਕਦੇ ਹੋ, ਹਨਾ, ਜਿੱਦਾਂ ਤੁਹਾਨੂੰ ਠੀਕ ਲੱਗੇ। ਕਫ ਵਾਲੀ ਬਾਜੂ ਵੀ ਤੁਸੀਂ ਇਸ ਸੂਟ ਦੀ ਰੈਡੀ ਕਰ ਸਕਦੇ ਹੋਗੇ, ਕਿਉਂਕਿ ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਜੀ। ਫੈਬਰਿਕ ਦੀ ਫੁੱਲ ਗਾਰੰਟੀ ਹੋਏਗੀ ਤੇ ਵਰਕ ਦੀ ਸਾਡੀ ਫੁੱਲ ਗਾਰੰਟੀ ਹੋਏਗੀ ਕਿ ਬਹੁਤ ਸੋਹਣਾ ਵਰਕ ਹੋਇਆ ਹੋਇਆ। ਤੇ ਨੈਕ ਦਾ ਡਿਜ਼ਾਈਨ ਤੁਸੀਂ ਦੇਖ ਹੀ ਲਿਆ ਹੈਗਾ। ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਜਿਹੜੀ ਇਸ ਵਾਰ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇਗੀਆਂ, ਤੁਸੀਂ ਇਹਦਾ ਪਲਾਜੋ ਬਣਾ ਸਕਦੇ ਹੋ, ਇਹਦੀ ਸਲਵਾਰ ਬਣਾ ਸਕਦੇ ਹੋਗੇ। ਤੇ ਇਸ ਤਰ੍ਹਾਂ ਆਪਾਂ ਇਹ ਰੈਡੀ ਕੀਤੀ ਹੈ, ਨਾਲ ਆਪਾਂ ਸਲਵਾਰ ਇਹਦੇ ਨਾਲ ਜਿਹੜੀ ਕਿ ਆਲਰੇਡੀ ਪਿੰਟੈਕਸ ਵਗੈਰਾ ਪਾ ਕੇ ਪ੍ਰੋਪਰ ਡਿਜ਼ਾਈਨਿੰਗ ਕੀਤੀ ਹੋਈ ਹੈਗੀ, ਤੇ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈਗੀ ਇਹ ਵਾਲੀ ਡਿਜ਼ਾਈਨਿੰਗ ਆ ਜਿਹੜੀ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈਗੀ। ਤੇ ਤੁਸੀਂ ਇਹਨੂੰ ਪਲਾਜੋ ਵੀ ਬਣਾ ਸਕਦੇ ਹੋ ਤੇ ਸਲਵਾਰ ਵੀ ਬਣਾ ਸਕਦੇ ਹੋ ਇਹਦੇ ਨਾਲ।
ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਉਹਨਾਂ ਨੇ ਨਹੀਂ ਲਗਵਾਇਆ, ਤੁਸੀਂ ਦੁਪੱਟਾ ਵੀ ਨਾਲ ਰੈਡੀ ਕਰਵਾ ਸਕਦੇ ਹੋ, ਕਿਉਂਕਿ ਆਪਣੇ ਕੋਲ ਮੋਸਟਲੀ ਵਾਈਟ ਜਾਂ ਆਫ ਵਾਈਟ ਦੁਪੱਟੇ ਪਏ ਵੀ ਹੁੰਦੇ ਨੇਗੇ ਘਰਾਂ ਦੇ ਵਿੱਚ। ਤੇ ਇਸ ਤਰ੍ਹਾਂ ਅਗਲਾ ਵਾਲਾ ਵੀ ਅੱਜ ਥੋੜ੍ਹੀ ਜਿਹੀ ਡਿਫਰੈਂਟ ਚੀਜ਼ ਲੈ ਕੇ ਆਵਾਂਗੇ। ਜੀਨ ਉਹਨਾਂ ਦੀ ਆਪਣੀ ਹੈਗੀ, ਬਟ ਉਹਨਾਂ ਨੇ ਜੀਨ ਦੇ ਨਾਲ ਕੁੜਤਾ ਰੈਡੀ ਕਰਵਾਇਆ ਸਾਡੇ ਤੋਂ, ਜਿੱਦਾਂ ਸਮਰ ਦੇ ਵਿੱਚ ਪਾਉਣ ਦੇ ਲਈ। ਇਸ ਤਰ੍ਹਾਂ ਇਹ ਵਾਲਾ ਆਰਗੈਨਿਕ ਫੈਬਰਿਕ ਹੁੰਦਾ ਗਾ ਜੀ, ਬਿਲਕੁਲ ਖਾਦੀ ਕਾਟਨ ਆ ਗਈ ਇਹ ਵਾਲੀ। ਤੇ ਖਾਦੀ ਕਾਟਨ ਦੇ ਉੱਪਰ ਆਪਾਂ ਇਸ ਤਰ੍ਹਾਂ ਰੈਡੀ ਕੀਤਾ ਗਾ। ਦੇਖੋਗੇ ਤੁਸੀਂ ਨੈਕ ਡਿਜ਼ਾਈਨਿੰਗ ਕੀਤੀ ਹੈਗੀ ਆਪਾਂ। ਕਲਰ ਤੁਸੀਂ ਆਪਣੀ ਮਰਜ਼ੀ ਦਾ ਚੋਇਸ ਕਰ ਸਕਦੇ ਹੋਗੇ। ਤੇ ਇਸ ਤਰ੍ਹਾਂ ਨੈਕ ਦੇ ਉੱਪਰ, ਉਸ ਤੋਂ ਬਾਅਦ ਜੈਕਟ ਸਟਾਈਲ ਇਸ ਤਰ੍ਹਾਂ ਇਸ ਤਰ੍ਹਾਂ ਜਾ ਰਹੀਆਂ ਨੇ। ਤੇ ਇਸ ਤੋਂ ਬਿਨਾਂ ਇਹਦੇ ਆਪਾਂ ਪਾਕਟ ਵੀ ਬਣਾਈਆਂ ਨੇਗੀਆਂ, ਕਿਉਂਕਿ ਕੁੜਤਾ ਬਣਾਇਆ ਗਾ ਜੀਨ ਨਾਲ ਪਾਉਣ ਦੇ ਲਈ ਹਨਾ ਸਮਰ ਦੇ ਵਿੱਚ, ਤਾਂ ਆਪਾਂ ਫਿਰ ਇਹਦੇ ਤੇ ਪਾਕਟ ਵੀ ਬਣਾਈਆਂ ਨੇ। ਤੇ ਬਾਕੀ ਬਾਜੂ ਵੀ ਆਪਾਂ ਥੋੜੀ ਡਿਫਰੈਂਟ ਸਟਾਈਲ ਦੀ ਕੱਟ ਵਾਲੀ ਕੀਤੀ ਹੈਗੀ, ਇਸ ਤਰ੍ਹਾਂ ਇਸ ਤਰ੍ਹਾਂ ਕੱਟ ਲੱਗਿਆ ਹੋਇਆ ਬਾਜੂ ਦੇ ਉੱਪਰ ਤੇ ਪੂਰੀ ਵਧੀਆ ਕਢਾਈ ਹੋਈ ਵੀ ਹੈ। ਲੇਸ ਦੇ ਨਾਲ ਆਪਾਂ ਸਾਰੇ ਚਾਕਾਂ ਦੀ, ਘੇਰੇ ਦੀ ਤੇ ਬਾਜੂ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਖਾਦੀ ਕਾਟਨ ਦਾ ਫੈਬਰਿਕ ਹੈ ਜੀ ਇਹ ਵਾਲਾ। ਤੇ ਤੁਸੀਂ ਇਹ ਡਿਜ਼ਾਈਨ ਕਿਸੇ ਵੀ ਕਲਰ ਤੇ ਕਰਵਾ ਸਕਦੇ। ਜਿਵੇਂ ਪਹਿਲਾਂ ਵਾਲਾ ਡਿਜ਼ਾਈਨ ਵੀ ਤੁਹਾਨੂੰ ਦਿਖਾਇਆ ਗਾ, ਤਾਂ ਉਹ ਦਿਖਾਉਣਾ ਇਹ ਨਹੀਂ ਹੈਗਾ ਵੀ ਤੁਸੀਂ ਸੇਮ ਹੀ ਕਰਵਾਉਣਾ। ਤੁਸੀਂ ਆਪਣਾ ਜੋ ਮਰਜ਼ੀ ਸਾਨੂੰ ਕਲਰ ਭੇਜ ਸਕਦੇ ਹੋ, ਜੋ ਮਰਜ਼ੀ ਤੁਸੀਂ ਐਮਬ੍ਰੋਇਡਰੀ ਦੇ ਕਲਰ ਸਾਨੂੰ ਵਰਕ ਦੇ ਕਲਰ ਦੱਸ ਸਕਦੇ ਹੋਗੇ ਹਨਾ, ਤੇ ਉਸ ਤਰ੍ਹਾਂ ਤੁਹਾਨੂੰ ਅਸੀਂ ਕਸਟਮਾਈਜ਼ ਕਰਕੇ ਦੇਵਾਂਗੇ। ਇਹ ਸਿਰਫ ਤੁਹਾਨੂੰ ਇੱਕ ਡਿਜ਼ਾਈਨ ਅਸੀਂ ਸ਼ੋਅ ਕਰ ਰਹੇ ਹੈਗੇ, ਜਿਹੜਾ ਕਿ ਨੈਕ ਡਿਜ਼ਾਈਨ ਦੇ ਨਾਲ ਆਪਾਂ ਬਣਾਇਆ ਹੋਇਆ ਹੈਗਾ ਬਾਜੂ ਦਾ ਇਸ ਤਰ੍ਹਾਂ। ਤੇ ਇਹਨਾਂ ਨੇ ਜੀਨ ਦੇ ਨਾਲ ਵੀਅਰ ਕਰਨਾਗਾ ਤੇ ਥੋੜਾ ਲੂਜ਼ ਹੀ ਰਖਵਾਇਆਗਾ ਕੁੜਤਾ ਸਟਾਈਲ। ਹੁਣ ਜਿਹੜਾ ਅਗਲਾ ਸੂਟ ਆ ਜੀ, ਇਹ ਵੀ ਖਾਦੀ ਕਾਟਨ ਦੇ ਵਿੱਚ ਹੀ ਸੂਟ ਹੈਗਾ। ਇਹ ਵਾਲਾ ਫੈਬਰਿਕ ਆ ਜੀ ਜਿਹੜਾ ਤੁਹਾਨੂੰ ਨਹੀਂ ਦੁਬਾਰਾ ਮਿਲੇਗਾ, ਮਤਲਬ ਕਿ ਇਹ ਰੀਸਟਾਕ ਹੋਣਾ ਇੰਪੋਸੀਬਲ ਆ, ਕਿਉਂਕਿ ਇਹਦੇ ਉੱਤੇ ਅਸੀਂ ਬਹੁਤ ਸਾਰੇ ਸੂਟ ਬਣਾ ਕੇ ਆਲਰੇਡੀ ਸੇਲ ਕਰ ਚੁੱਕੇ ਹਾਂ ਤੇ ਸਾਡੇ ਕੋਲ ਇਹ ਵਾਲਾ ਫੈਬਰਿਕ ਆ ਜਿਹੜਾ ਇਹ ਦੁਬਾਰਾ ਨਹੀਂ ਮਿਲਦਾ। ਇਹ ਆਰਗੈਨਿਕ ਖਾਦੀ ਕਾਟਨ ਫੈਬਰਿਕ ਸੀਗਾ, ਬਟ ਤੁਸੀਂ ਕਾਟਨ ਦੇ ਵਿੱਚ ਹੋਰ ਵੀ ਆਪਣੇ ਕੋਲ ਬਹੁਤ ਤਰ੍ਹਾਂ ਦੇ ਫੈਬਰਿਕ ਨੇਗੇ ਤੇ ਤੁਸੀਂ ਉਹਨਾਂ ਦੇ ਉੱਤੇ ਕਰਵਾ ਸਕਦੇ ਹੋਗੇ। ਬਾਕੀ ਤੁਸੀਂ ਆਪਣੀ ਪਸੰਦ ਦਾ ਵੀ ਦੱਸ ਸਕਦੇ ਹੋ ਸਾਨੂੰ ਵੀ ਇਸ ਤਰ੍ਹਾਂ ਅਸੀਂ ਇਸ ਵਾਲੇ ਫੈਬਰਿਕ ਦੇ ਉੱਤੇ ਇੱਕ ਵਰਕ ਕਰਵਾਉਣਾ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਜੀ ਤੁਸੀਂ ਸਮਰ ਦੇ ਵਿੱਚ ਤਾਂ ਸਮਰ ਵਾਲੇ ਫੈਬਰਿਕ ਦੇ ਉੱਤੇ ਤੁਸੀਂ ਕੰਮ ਕਰਵਾਉਣਾਗਾ। ਤੁਸੀਂ ਆਪਣੀ ਮਰਜ਼ੀ ਮੁਤਾਬਕ, ਜਿਵੇਂ ਕਿ ਸਮ ਟਾਈਮ ਹੁਣ ਆਪਣੇ ਫੋਰਨ ਦੇ ਵਿੱਚ ਤਾਂ ਵਿਆਹ ਸ਼ਾਦੀਆਂ ਚੱਲ ਰਹੀਆਂ ਨੇ ਜੀ ਹਨਾ, ਤਾਂ ਤੁਸੀਂ ਉਸ ਤਰ੍ਹਾਂ ਦੇ ਸਿੰਥੈਟਿਕ ਫੈਬਰਿਕ ਦੇ ਉੱਤੇ ਵੀ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਵਰਕ ਰੈਡੀ ਕਰਵਾ ਸਕਦੇ ਹੋਗੇ। ਇਹਦਾ ਵੀ ਜੀ ਆਪਾਂ ਸੇਮ ਹੀ ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ ਤੇ ਨਾਲ ਆਪਾਂ ਘੇਰੇ ਦੇ ਉੱਤੇ ਮੋੜ ਕੇ ਇਸ ਤਰ੍ਹਾਂ ਡਿਜ਼ਾਈਨਿੰਗ ਪਾਈ ਆ। ਤੁਸੀਂ ਪੂਰਾ ਘੇਰਾ ਕੰਪਲੀਟ ਵੀ ਕਰ ਸਕਦੇ ਹੋ ਤੇ ਉਹਦੇ ਫਿਰ ਥੋੜੇ ਰੇਟ ਜਿਹੜੇ ਥੋੜੇ ਬਹੁਤ ਤੁਹਾਨੂੰ ਪਤਾ ਹੀ ਹੈ ਜਿਵੇਂ ਅਪ ਹੋ ਜਾਣਗੇ ਹਨਾ। ਬਾਕੀ ਤੁਸੀਂ ਇਸ ਤਰ੍ਹਾਂ ਦੀ ਬੂਟੀ ਜਿਹੜੀ ਪੂਰੇ ਸੂਟ ਦੇ ਵਿੱਚ ਵੀ ਪਵਾ ਸਕਦੇ ਹੋ ਨਾ, ਇਹ ਤੁਹਾਡੀ ਆਪਣੀ ਟੋਟਲੀ ਪਰਸਨਲ ਚੋਇਸ ਹੁੰਦੀ ਹੈਗੀ।
ਤੇ ਇਹਦਾ ਸੇਮ ਹੀ ਆਪਾਂ ਬਾਜੂ ਦੇ ਉੱਪਰ ਵਰਕ ਕੀਤਾ ਤੇ ਆਪਾਂ ਲੇਸ ਦੇ ਨਾਲ ਪ੍ਰੋਪਰ ਸਾਰੀ ਸ਼ਰਟ ਦੇ ਉੱਤੇ, ਘੇਰੇ ਦੇ ਉੱਤੇ ਤੇ ਆਪਣੀ ਇਹਦੇ ਤੇ ਬਾਜੂ ਤੇ ਫਿਨਿਸ਼ਿੰਗ ਦਿੱਤੀ ਹੋਈ ਹੈ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ। ਇਹਦਾ ਕਲਰ ਆ ਜਿਹੜਾ ਸੂਟ ਦਾ ਪਿਸਤਾ ਗ੍ਰੀਨ ਜਿਹਾ ਕਲਰ ਹੈਗਾ, ਲਾਈਟ ਜਿਹਾ ਗ੍ਰੀਨ, ਫਰੋਜੀ ਵੀ ਨਹੀਂ ਕਹਿ ਸਕਦੇ, ਗ੍ਰੀਨ ਵੀ ਨਹੀਂ ਕਹਿ ਸਕਦੇ, ਡਿਫਰੈਂਟ ਜਿਹਾ ਕਲਰ ਹੈਗਾ। ਤੇ ਇਹਦੇ ਉੱਪਰ ਆਪਾਂ ਕਲਰ ਕੰਬੀਨੇਸ਼ਨ ਦੇਖੋ ਤੁਸੀਂ, ਕਿੰਨੇ ਜ਼ਿਆਦਾ ਸੋਹਣੇ ਉੱਠ ਕੇ ਆਏ ਹੋਏ ਆ ਜੀ। ਤੇ ਇਹ ਦੋਨੋਂ ਬਾਜੂ ਆ ਜਾਂਦੀਆਂ ਜੀ। ਤੇ ਇਹ ਆਪਾਂ ਨੈਕ ਦੀ ਡਿਜ਼ਾਈਨਿੰਗ ਕੀਤੀ ਹੈਗੀ। ਨੈਕ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਕਰਕੇ ਕੀਤੀ ਹੈ। ਬਾਕੀ ਤੁਸੀਂ ਆਪਣੀ ਪਸੰਦ ਦਾ ਵੀ ਸਾਨੂੰ ਨੈਕ ਡਿਜ਼ਾਈਨਿੰਗ ਹੈ ਜਿਹੜੀ ਉਹ ਭੇਜ ਸਕਦੇ ਹੋ ਵੀ ਸਾਨੂੰ ਇਸ ਤਰ੍ਹਾਂ ਦੀ ਨੈਕ ਡਿਜ਼ਾਈਨ ਚਾਹੀਦੀ ਹੈ, ਇਸ ਤਰ੍ਹਾਂ ਦੀ ਬਾਜੂ ਸਟਾਈਲ ਚਾਹੀਦਾ। ਹਰ ਤਰ੍ਹਾਂ ਦੀ ਸਟਿਚਿੰਗ ਸਾਡੇ ਕੋਲੇ ਅਵੇਲੇਬਲ ਹੈਗੀ। ਤੇ ਇਹਦੇ ਨਾਲ ਜੀ ਆਪਾਂ ਰੈਡੀ ਕੀਤੀ ਹੈ ਫਰਸ਼ੀ ਸਲਵਾਰ ਪਲੇਨ ਦੇ ਵਿੱਚ ਹੀ। ਤੇ ਤੁਸੀਂ ਨਾਰਮਲ ਸਲਵਾਰ, ਪਲਾਜੋ ਸੂਟ, ਗਰਾਰਾ, ਸ਼ਰਾਰਾ, ਜੋ ਤੁਸੀਂ ਚਾਹੋ ਤੁਸੀਂ ਸਾਡੇ ਤੋਂ ਉਹ ਵਾਲਾ ਸੂਟ ਬਣਾ ਸਕਦੇ ਹੋਗੇ। ਤੇ ਇਹ ਵੀ ਸੂਟ ਆਪਾਂ ਵਿਦਆਊਟ ਦੁਪੱਟਾ ਰੈਡੀ ਕਰਕੇ ਦਿੱਤਾ ਗਾ। ਤੇ ਤੁਸੀਂ ਇਹਦੇ ਨਾਲ ਦੁਪੱਟਾ ਜਿਵੇਂ ਟਾਈ ਡਾਈ ਦਾ ਵੀ ਲਗਵਾ ਸਕਦੇ ਹੋ, ਪਲੇਨ ਸਿੰਗਲ ਕਲਰ ਦਾ ਲਗਵਾ ਕੇ ਇਸ ਤਰ੍ਹਾਂ ਦੀ ਪੇਸਟਿੰਗ ਪੱਟੀ ਲਗਾਓ ਜੀ, ਜਿਵੇਂ ਔਰਗੈਂਜ਼ਾ ਦਾ ਦੁਪੱਟਾ ਲਾਓ ਤੁਸੀਂ, ਟੈਬੀ ਦਾ ਦੁਪੱਟਾ ਲਾਓ, ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਤਾਂ ਅੱਜ ਵਾਲੀ ਕਲੈਕਸ਼ਨ ਸੀ ਜਿਹੜੀ ਤੁਹਾਨੂੰ ਪੂਰੀ ਸ਼ੋਅ ਕਰ ਦਿੱਤੀ ਹੈ। ਬਹੁਤ ਸੋਹਣੇ ਤੇ ਪਿਆਰੇ ਆਰਟੀਕਲ ਨੇਗੇ। ਅਗਰ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਜਾਂ ਸਾਡੇ ਪ੍ਰੀਵੀਅਸ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਉਹਨਾਂ ਵਿੱਚ ਤੁਹਾਨੂੰ ਸਮਰ ਦੇ ਰਿਲੇਟਡ ਬਹੁਤ ਜ਼ਿਆਦਾ ਵੈਰਾਈਟੀ ਮਿਲ ਜਾਏਗੀ। ਤਾਂ ਤੁਸੀਂ ਉੱਥੋਂ ਵੀ ਸਾਡੇ ਸੂਟ ਬਾਏ ਕਰ ਸਕਦੇ ਹੋਗੇ, ਕਿਉਂਕਿ ਅਸੀਂ ਮੋਸਟਲੀ ਜੋ ਸਟਾਕ ਰੀਸਟਾਕ ਨਾ ਹੋ ਸਕੇ ਉਹ ਵੱਖਰੀ ਗੱਲ ਆ, ਅਦਰਵਾਈਜ਼ ਅਸੀਂ ਹਮੇਸ਼ਾ ਜਿਹੜਾ ਸਟਾਕ ਆ ਉਹ ਅਵੇਲੇਬਲ ਰੱਖਦੇ ਆਂਗੇ। ਤੇ ਕਿਉਂਕਿ ਕਈ ਵਾਰ ਭੈਣਾਂ ਦੀ ਇੱਦਾਂ ਦੀ ਹੁੰਦੀ ਹੈ ਡਿਮਾਂਡ ਵੀ ਕਈ ਵਾਰ ਅਸੀਂ ਇੱਕ ਸੂਟ ਰੈਡੀ ਕਰਦੇ ਹਾਂ ਤਾਂ ਮੀਨਜ਼ ਉਸ ਦੇ ਨਾਲ ਦੇ ਪਤਾ ਨਹੀਂ ਸਾਨੂੰ ਪੰਦਰਾਂ ਪੰਦਰਾਂ ਸੂਟ ਤੱਕ ਰੈਡੀ ਕਰਨੇ ਪੈ ਸਕਦੇ ਆ। ਜਿਵੇਂ ਤੁਹਾਨੂੰ ਮਹਿਰੂਨ ਸ਼ਰਟ ਵਾਲਾ ਦਿਖਾਇਆ ਹੈਗਾ, ਤਾਂ ਤੁਸੀਂ ਸਾਡੇ ਪਹਿਲਾਂ ਵਾਲੀ ਵੀਡੀਓ ਦੇਖ ਸਕਦੇ ਹੋ, ਉਹ ਘੱਟੋ ਘੱਟ ਅਸੀਂ ਲਗਭਗ ਪੰਦਰਾਂ ਤੋਂ ਵੀਹ ਸੂਟ ਜਿਹੜੇ ਉਸ ਤਰ੍ਹਾਂ ਦੇ ਬਣਾ ਕੇ ਦੇ ਚੁੱਕੇ ਆਂਗੇ। ਮੀਨਜ਼ ਉਹ ਐਮਬ੍ਰੋਇਡਰੀ ਯੂਜ਼ ਕੀਤੀ ਅਸੀਂ, ਕਲਰ ਡਿਫਰੈਂਟ ਡਿਫਰੈਂਟ ਕੀਤੇ ਨੇਗੇ। ਤਾਂ ਬਹੁਤ ਪਿਆਰੇ ਤੇ ਸੋਹਣੇ ਸੂਟ ਬਣਦੇ ਆ ਜੀ। ਤੇ ਤੁਹਾਡੇ ਘਰ ਤੱਕ ਪਾਰਸਲ ਪਹੁੰਚੇਗਾ, ਸ਼ਿਪਿੰਗ ਦੀ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ। ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਹੀ ਰਹੇਗੀ, ਅਸੀਂ ਇਨਕਲੂਡ ਕਰਕੇ ਹੀ ਤੁਹਾਨੂੰ ਇਹ ਸਾਰਾ ਅਸੀਂ ਦੱਸਾਂਗੇ ਜੀ। ਵਿਦਆਊਟ ਸਟਿਚਿੰਗ ਤੁਹਾਨੂੰ ਪ੍ਰਾਈਸ ਸ਼ੋਅ ਕਰਾਂਗੇ ਜੀ ਅਸੀਂ। ਤੇ ਹੋਪਫੁਲੀ ਤੁਹਾਨੂੰ ਵਧੀਆ ਲੱਗੀ ਹੋਏਗੀ। Thank you so much ਜੀ, ਸਤਿ ਸ਼੍ਰੀ ਅਕਾਲ।